ਦੋਸਤੋ, ਸਤਿ ਸ੍ਰੀ ਅਕਾਲ ਜੀ। ਅਸੀਂ ਪਹੁੰਚੇ ਹੋਏ ਹਾਂ ਸਤਿਗੁਰ ਕਾਰ ਬਾਜ਼ਾਰ ਮੋਹਾਲੀ ਵਿਖੇ। ਬਾਈ ਬਾਈਆਂ ਕੋਲੇ ਹਰ ਤਰ੍ਹਾਂ ਦੀਆਂ ਗੱਡੀਆਂ, ਬਹੁਤ ਹੀ ਵਧੀਆ ਕੁਆਲਿਟੀ। ਕਿਸੇ ਵੀਰ ਨੇ ਕੋਈ ਵੀ ਗੱਡੀ ਲੈ ਕੇ ਜਾਣੀ ਹੋਵੇ, ਬਾਈ ਕੋਲੇ ਥਾਰ ਇੱਕ ਨਹੀਂ, ਬਾਈ ਕੋਲੇ ਕਈ ਡਿਜ਼ਾਈਨ, ਕਈ ਮਾਡਲ, ਅਲੱਗ-ਅਲੱਗ ਕਲਰ ਦੀਆਂ ਤੁਸੀਂ ਥਾਰਾਂ ਦੇਖ ਰਹੇ ਹੋ। ਕਿਸੇ ਵੀਰ ਨੇ ਥਾਰਾਂ ਦੇ ਸ਼ੌਕੀਨ ਮੁੰਡੇ ਆ, ਥਾਰਾਂ ਲੈ ਕੇ ਜਾਣੀ ਹੈ, ਕਿੱਥੇ ਆਉਣਾ ਹੈ? ਸਤਿਗੁਰੂ ਕਾਰ ਬਾਜ਼ਾਰ ਮੋਹਾਲੀ ਵਿਖੇ। ਬਾਈਆਂ ਕੋਲੇ ਇਕੱਲੀਆਂ ਥਾਰਾਂ ਨਹੀਂ, ਕਿਸੇ ਵੀਰ ਨੇ ਫੋਰਚੂਨਰ ਤੋਂ ਇਨੋਵਾ, ਕੋਈ ਵੀ ਗੱਡੀ ਦਾ ਮਾਡਲ ਲੈਣਾ ਹੈ, ਇੱਥੇ ਆਪ ਆਓਗੇ, ਤੁਹਾਨੂੰ ਰੇਟ ਵੀ ਘੱਟ, ਗੱਡੀ ਵਧੀਆ ਗਾਰੰਟੀ ਵਾਲੀ ਹੈ। ਤੇ ਬਾਈ ਆਪਾਂ ਪੂਰੀ ਵੀਡੀਓ ਨਾਲ ਤੁਸੀਂ ਜੁੜੇ ਰਹਿਣਾ ਹੈ। ਤੁਹਾਨੂੰ ਗੱਡੀ ਦੀ ਡਿਟੇਲ, ਗੱਡੀਆਂ ਬਾਰੇ ਫੇਰ ਪਤਾ ਲੱਗੂਗਾ ਜੇ ਤੁਸੀਂ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਦੇਖੋਗੇ। ਆਪਾਂ ਪੂਰੀ ਗੱਲਬਾਤ ਕਰਦੇ ਹਾਂ ਬਾਈ ਜੀ ਨਾਲ। ਬਾਈ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਬਾਈ, ਠੀਕ ਹੋ ਜੀ?
ਵਧੀਆ ਸਰ, ਵਧੀਆ ਜੀ, ਤੁਸੀਂ ਸੁਣਾਓ?
ਬਹੁਤ ਵਧੀਆ ਬਾਈ। ਪਹਿਲਾਂ ਆਪਾਂ ਇਹ ਗੱਲ ਕਰਦੇ ਹਾਂ, ਕਿੰਨਾ ਟਾਈਮ ਹੋ ਗਿਆ ਵੀਰੇ ਆਪਾਂ ਨੂੰ ਇਹ ਕੰਮ ਕਰਦੇ ਹਾਂ?
ਭਾਜੀ, ਕੰਮ ਕਰਦਿਆਂ ਨੂੰ ਹੋ ਗਏ ਜੀ ਸੋਲਾਂ ਸਤਾਰਾਂ ਸਾਲ ਤੋਂ ਸਾਡਾ।
ਸੋਲਾਂ ਸਤਾਰਾਂ ਸਾਲ।
ਹਾਂਜੀ, ਸਤਿਗੁਰੂ ਕਾਰ ਡੀਲ ਦੇ ਨਾਮ ਤੋਂ ਹੈਗਾ ਸਾਡਾ।
ਜੀ।
ਪਹਿਲਾਂ ਚੰਡੀਗੜ੍ਹ ਸੀਗਾ, ਹੁਣ ਮੋਹਾਲੀ ਹੈ।
ਜੀ ਬਾਈ।
ਸਾਨੂੰ ਸਤਾਰਾਂ ਅਠਾਰਾਂ ਸਾਲ ਹੋ ਗਏ ਆਹੀ ਗੱਡੀਆਂ ਦੇ ਕੰਮ ਕਰਦੇ।
ਠੀਕ ਹੈ ਜੀ।
ਹਾਂਜੀ।
ਬਾਈ, ਆਪਾਂ ਇਹ ਗੱਡੀ ਦੀ ਹੁਣ ਡਿਟੇਲ ਦੱਸੋ, ਇਹ ਗੱਡੀ ਬਾਰੇ ਆਪਾਂ ਗੱਲਬਾਤ ਕਰਦੇ ਹਾਂ ਜੀ।
ਗੱਡੀਆਂ ਭਾਜੀ ਇਹ ਸਾਰੀ ਅਵੇਲੇਬਲ ਹੈ ਆਪਣੇ ਕੋਲ, ਪੈਟਰੋਲ, ਡੀਜ਼ਲ, ਜਿਹੜੀ ਮਰਜ਼ੀ। ਘੱਟੋ ਘੱਟ ਵੀ ਅੱਸੀ ਤੋਂ ਨੱਬੇ ਗੱਡੀਆਂ ਦਾ ਸਟਾਕ ਆਪਣੇ ਕੋਲ ਹਰਦਮ ਅਵੇਲੇਬਲ ਹੁੰਦਾ।
ਠੀਕ ਹੈ ਜੀ।
ਜਿਹੜੀ ਮਰਜ਼ੀ ਗੱਡੀ ਤੁਸੀਂ ਲੈਣੀ ਹੋਵੇ, ਤੁਸੀਂ ਕਾਲ ਕਰਕੇ ਜਦ ਮਰਜ਼ੀ ਆ ਸਕਦੇ ਹੋ।
ਜੀ ਠੀਕ ਹੈ ਬਾਈ।
ਤੇ ਆਪਣਾ ਓਪਨ ਵੀ ਸੱਤੇ ਦਿਨ ਰਹਿੰਦਾ, ਇਹ ਨਹੀਂ ਹੈ ਵੀ ਐਤਵਾਰ ਨੂੰ ਹੈ, ਰੋਜ਼ ਹੀ ਆਪਣਾ ਕਾਰ ਬਾਜ਼ਾਰ ਹੁੰਦਾ।
ਠੀਕ ਹੈ ਜੀ। ਠੀਕ ਹੈ ਜੀ। ਇਹ ਬਾਈ ਮਾਡਲ ਕਿਹੜਾ ਹੈ?
ਇਹ ਭਾਜੀ ਐਮ ਜੀ ਹੈਕਟਰ ਹੈ, ਪੈਟਰੋਲ ਦੇ ਵਿੱਚ ਹੈ, ਆਟੋਮੈਟਿਕ, ਪੰਜਾਬ ਨੰਬਰ ਹੈ।
ਠੀਕ ਹੈ ਜੀ। ਜੀ।
ਤੁਹਾਡੇ ਸਾਹਮਣੇ ਵਧੀਆ ਕਾਰ ਹੈ, ਜੈਨੂਅਨ ਚੱਲੀ ਹੋਈ ਹੈ।
ਜੀ ਬਾਈ।
ਇਹਦੇ ਵਿੱਚ ਨਾ ਰੂਫ ਵੀ ਆ ਜਾਂਦਾ ਹੁੰਦਾ, ਮੂਨ ਰੂਫ ਆ ਜਾਂਦਾ, ਐਲੋਏ ਕੰਪਨੀ ਫਿਟਡ ਹੈ, ਪੁਸ਼ ਬਟਨ ਸਟਾਰਟ ਹੈ, ਸਾਰੇ ਫੀਚਰ ਆਉਂਦੇ।
ਜੀ ਬਾਈ। ਠੀਕ ਹੈ ਬਾਈ।
ਫੁੱਲੀ ਲੋਡਡ ਕਾਰ ਆਂਦੀ ਹੈ। ਇਹ ਆਪਾਂ ਨੂੰ ਮਿਲ ਜੂਗੀ ਜੀ ਸਵਾ ਕੁ ਗਿਆਰਾਂ ਲੱਖ ਰੁਪਏ ਦੀ।
ਠੀਕ ਹੈ ਜੀ। ਸਵਾ ਗਿਆਰਾਂ ਲੱਖ ਦੀ।
ਹਾਂ, ਇੱਕੀ ਮਾਡਲ ਕਾਰ।
ਜੇ ਕੋਈ ਬਾਈ ਵੀਡੀਓ ਦੇਖ ਕੇ ਆਉਂਦਾ, ਉਹਦੇ ਲਈ ਡਿਸਕਾਊਂਟ?
ਭਾਜੀ, ਮਾਣ ਤਾਨ ਜ਼ਰੂਰ ਕਰਾਂਗੇ।
ਠੀਕ ਹੈ ਜੀ।
ਸਾਰੇ ਜਿਹੜੇ ਮੇਰੇ ਵੀਰ ਭਰਾ ਉਹਨਾਂ ਨੂੰ ਪਤਾ ਹੀ ਹੈ, ਸਤਿਗੁਰ ਕਾਰ ਬਾਜ਼ਾਰ ਇੱਕ ਇਹੋ ਜਿਹਾ ਬਾਜ਼ਾਰ ਹੈ ਜਿੱਥੇ ਰੇਟ ਸਭ ਤੋਂ ਵੱਧ ਜੈਨੂਅਨ ਮਿਲਦੇ ਆ।
ਠੀਕ ਹੈ ਜੀ।
ਹਾਂਜੀ,
ਹੁਣ ਬਾਈ ਜੀ ਇਹ ਗੱਡੀ ਆ ਗਈ ਜੀ, ਆਪਾਂ ਇਨੋਵਾ ਦੀ ਗੱਲ ਕਰੀਏ, ਇਨੋਵਾ ਬਹੁਤ ਸ਼ਾਹੀ ਗੱਡੀ ਹੈ, ਪਰਿਵਾਰਕ ਗੱਡੀ ਹੈ ਬਾਈ ਜੀ, ਹਨਾ? ਇਹਦੇ ਬਾਰੇ ਬਾਈ ਗੱਲ ਜ਼ਰੂਰ।
ਇਹ ਤਾਂ ਭਾਜੀ ਮਿਲਦੀਆਂ ਹੀ ਬਹੁਤ ਘੱਟ ਆਂਦੀ ਹੈ। ਕ੍ਰਿਸਟਾ ਸਾਡੇ ਕੋਲ ਹੀ ਬੜੀ ਘੱਟ ਆਂਦੀ ਹੈ।
ਠੀਕ ਹੈ ਬਾਈ।
ਬਹੁਤ ਵਧੀਆ ਕਾਰ ਹੈ, ਲੋਕਲ ਪੰਜਾਬ ਦਾ ਨੰਬਰ ਹੈ, ਮੋਹਾਲੀ ਦਾ ਪੀਵੀ ਪੈਂਹਠ ਲੱਗਿਆ ਹੋਇਆ।
ਜੀ। ਠੀਕ ਹੈ ਬਾਈ।
ਪਹਿਲੇ ਨਾਂ ਤੇ ਗੱਡੀ ਹੈ ਜੀ, ਤੇ ਗੱਡੀ ਜੈਨੂਅਨ ਹੈ, ਨਾਨ ਐਕਸੀਡੈਂਟ ਕਾਰ ਹੈ।
ਠੀਕ ਹੈ ਜੀ।
ਇਹ ਤੁਹਾਨੂੰ ਸੋਲਾਂ ਮਾਡਲ ਕ੍ਰਿਸਟਾ ਇਹ ਮਿਲ ਜੂਗੀ ਤੁਹਾਨੂੰ ਸਵਾ ਕੁ ਅੱਠ ਲੱਖ ਰੁਪਏ ਦੇ ਦੂੰਗੇ ਭਾਜੀ ਆਪਾਂ।
ਸਵਾ ਅੱਠ ਲੱਖ ਰੁਪਏ ਦੀ ਜੀ, ਸੋਲਾਂ ਮਾਡਲ।
ਹਾਂਜੀ ਹਾਂਜੀ, ਸੋਲਾਂ ਮਾਡਲ ਕ੍ਰਿਸਟਾ ਸਵਾ ਅੱਠ ਲੱਖ ਰੁਪਏ ਦੀ।
ਠੀਕ ਹੈ ਜੀ।
ਮੈਂ ਤੁਹਾਨੂੰ ਉਹੀ ਦੱਸਣਾ, ਸਾਡੇ ਰੇਟ ਬੜੇ ਜੈਨੂਅਨ ਹੁੰਦੇ ਆ, ਰੇਟਾਂ ਦੇ ਵਿੱਚ ਕੋਈ ਉਹ ਨਹੀਂ ਹੈਗਾ।
ਆ ਜਾਓ ਜੀ।
ਆ ਕੇ ਚੈੱਕ ਕਰੋ ਤੁਸੀਂ।
ਗੱਡੀ ਬਾਈ ਅੰਦਰੋਂ ਗੱਡੀ ਦਿਖਾ ਦਿਓ, ਬਹੁਤ ਸਾਫ਼ ਗੱਡੀ ਹੈ ਵੀਰੇ। ਕੈਮਰਾਮੈਨ ਵੀਰ ਨੂੰ ਬੇਨਤੀ ਹੈ। ਆਹ ਦੇਖੋ ਜੀ, ਗੱਡੀ ਬਹੁਤ ਸੋਹਣੀ ਹੈ। ਇਹ ਗੱਡੀ ਦਾ ਤੁਸੀਂ ਇੰਟੀਰੀਅਰ ਦੇਖ ਰਹੇ ਹੋ। ਹੁਣ ਆਪਾਂ ਤੁਹਾਨੂੰ ਹੋਰ ਵੀ ਜਿਹੜੀ ਬਾਈ ਨਾਲ ਗੱਡੀ ਨਾਲ ਦਿਖਾਉਣੀ ਹੈ, ਤੇ ਵੀਡੀਓ ਨਾਲ ਬਾਈ ਤੁਸੀਂ ਜੁੜੇ ਰਹਿਣਾ ਪੂਰੀ ਨਾਲ, ਕਿਉਂਕਿ ਜਿਹੜਾ ਕੰਮ ਹੈ ਬਾਈਆਂ ਦਾ ਇੱਕ ਨੰਬਰ ਕੰਮ ਹੈ ਜੀ। ਹੁਣ ਬਾਈ ਇਹ ਆ ਗਈ ਥਾਰ ਜੀ ਕਾਲੇ ਰੰਗ ਦੀ।
ਥਾਰ ਭਾਜੀ ਤਿੰਨ ਚਾਰ ਖੜੀਆਂ ਆਪਣੇ ਕੋਲ, ਚਿੱਟੀ ਵੀ ਹੈ, ਕਾਲੀ ਵੀ ਹੈ, ਗ੍ਰੇ ਵੀ ਹੈ।
ਜੀ।
ਇਹ ਪਹਿਲੀ ਹੈ ਆਪਣੇ ਕੋਲ, ਦੋ ਹਜ਼ਾਰ ਤੇਈ ਮਾਡਲ ਹੈ ਜੀ ਥਾਰ, ਫੋਰ ਬਾਈ ਫੋਰ ਹੈ, ਮੈਨੂਅਲ ਦੇ ਵਿੱਚ ਹੈ, ਪਹਿਲੇ ਨਾਂ ਤੇ ਹੈ, ਛੱਤੀ ਹਜ਼ਾਰ ਚੱਲੀ ਹੈ ਸਰ, ਕੰਪਨੀ ਰਿਕਾਰਡ ਹੈ।
ਠੀਕ ਹੈ ਜੀ। ਠੀਕ ਹੈ ਬਾਈ।
ਰੌਕਸ ਦੇ ਅਲੋਏ ਲੱਗੇ ਹੋਏ, ਜਿਹੜੇ ਨਵੀਂ ਆਂਦੀ ਹੈ ਥਾਰ ਰੌਕਸ, ਉਹਦੇ ਅਲੋਏ ਹੈ, ਜੇਕੇ ਦੇ ਟਾਇਰ ਹੈ।
ਠੀਕ ਹੈ ਜੀ। ਜੀ ਬਾਈ। ਠੀਕ ਹੈ ਬਾਈ ਜੀ।
ਸਾਰੀ ਗੱਡੀ ਓਕੇ ਹੈ, ਵਧੀਆ ਕਾਰ ਹੈ, ਜੈਨੂਅਨ ਕਾਰ ਹੈ, ਡੀਜ਼ਲ ਦੇ ਵਿੱਚ।
ਇਹ ਬਾਈ ਕਿੰਨੇ ਦੀ ਛੱਡ ਦਿਆਂਗੇ ਆਪਾਂ?
ਇਹ ਭਾਜੀ ਮਿਲ ਜੂਗੀ ਜੀ ਬਾਰਾਂ ਲੱਖ ਤੇ ਪਚਾਸੀ ਹਜ਼ਾਰ ਰੁਪਏ ਦੀ ਜੀ।
ਠੀਕ ਹੈ ਜੀ, ਬਾਰਾਂ ਲੱਖ ਪਚਾਸੀ ਹਜ਼ਾਰ ਦੀ।
ਠੀਕ ਹੈ ਜੀ, ਪਹਿ- ਪਹਿਲੇ ਨਾਂ ਤੇ ਤੇਈ ਮਾਡਲ ਹੈ ਜੀ ਡੀਜ਼ਲ ਦੇ।
ਤੇ ਬਾਈ ਲੋਨ ਵੀ ਹੋ ਜਾਊਗਾ ਜੀ?
ਲੋਨ ਹਰੇਕ ਗੱਡੀ ਤੇ ਕਰਾ ਕੇ ਦਵਾਂਗੇ ਵੀਰੇ, ਲੋਨ ਕਰਾਉਣ ਦੀ ਸਾਡੀ ਜ਼ਿੰਮੇਵਾਰੀ ਹੈ।
ਠੀਕ ਹੈ ਜੀ।
ਜਿੰਨੀਆਂ ਵੀ ਗੱਡੀਆਂ ਖੜੀਆਂ, ਸਾਰੀਆਂ ਗੱਡੀਆਂ ਤੇ ਲੋਨ ਹੁੰਦਾ।
ਹੁਣ ਬਾਈ ਇੱਕ ਚਿੱਟੇ ਰੰਗ ਦਾ ਘੋੜਾ ਆ ਗਿਆ ਹਨਾ?
ਭਾਜੀ ਵੈਰਾਈਟੀ ਰੱਖੀ ਹੋਈ ਨਾ ਸਾਰੀ, ਤਾਂ ਹੀ ਮੈਂ ਤੁਹਾਨੂੰ ਕਿਹਾ ਅੱਸੀ ਨੱਬੇ ਕਾਰਾਂ ਹੁੰਦੀਆਂ।
ਜੀ।
ਚਿੱਟੀ ਲੈਣੀ ਹੈ ਚਿੱਟੀ, ਕਾਲੀ ਲੈਣੀ ਹੈ ਕਾਲੀ। ਇਹ ਚਿੱਟੀ ਹੈ, ਇਹ ਵੀ ਤੇਈ ਮਾਡਲ ਹੈ, ਫੋਰ ਬਾਈ ਫੋਰ ਹੈ, ਪਹਿਲੇ ਨਾਂ ਤੇ ਹੈ, ਲੋਕਲ ਨੰਬਰ ਹੈ।
ਠੀਕ ਹੈ ਜੀ। ਠੀਕ ਹੈ ਜੀ।
ਇਹ ਵੀ ਜੈਨੂਅਨ ਚੱਲੀ ਹੋਈ ਹੈ ਕੰਪਨੀ ਰਿਕਾਰਡ ਦੇ ਨਾਲ।
ਜੀ ਬਾਈ,
ਇਹ ਵੀ ਤੁਹਾਨੂੰ ਓਨੇ ਦੀ ਉਹ ਦੇ ਦੂੰਗਾ ਜਿੰਨੇ ਦੀ ਉਹ ਹੈ ਜੀ, ਬਾਰਾਂ ਪਚਾਸੀ ਦੀ ਉਹ, ਬਾਰਾਂ ਪਚਾਸੀ ਦੀ।
ਠੀਕ ਹੈ ਜੀ। ਰੇਟ ਬਾਈਆਂ ਦਾ ਬਹੁਤ ਵਧੀਆ। ਥਾਰ ਗੱਡੀਆਂ ਬਾਈਆਂ ਨੇ ਕਾਫੀ ਰੱਖੀਆਂ ਹੋਈਆਂ। ਇੱਕ ਬਾਈ ਹੋਰ ਤੁਹਾਨੂੰ ਦਿਖਾਉਂਦੇ, ਬਲੈਕ ਥਾਰ ਇੱਧਰ ਖੜੀ ਹੈ ਜੀ।
ਇਹ ਭਾਜੀ ਆ ਗਈ ਜੀ ਪੈਟਰੋਲ ਦੇ ਵਿੱਚ।
ਠੀਕ ਹੈ ਬਾਈ ਜੀ।
ਠੀਕ ਹੈ ਜੀ, ਪੈਟਰੋਲ ਦੇ ਵਿੱਚ ਹੈ, ਮੈਨੂਅਲ ਹੈ, ਫੋਰ ਬਾਈ ਫੋਰ ਹੈ। ਠੀਕ ਹੈ ਜੀ, ਦੋ ਹਜ਼ਾਰ ਬਾਈ ਮਾਡਲ ਹੈ ਜੀ।
ਜੀ ਠੀਕ ਹੈ ਬਾਈ।
ਇਹ ਤੁਹਾਨੂੰ ਦੇ ਦੂੰਗੇ ਬਾਰਾਂ ਲੱਖ ਰੁਪਏ ਦੀ ਜੀ। ਹੋਰ ਦੱਸੋ
ਠੀਕ ਹੈ ਜੀ, ਬਹੁਤ ਵਧੀਆ ਰੇਟ ਹੈ ਜੀ ਬਾਈਆਂ ਦਾ। ਹੁਣ
ਭਾਜੀ, ਰੇਟ ਦੇ ਵਿੱਚ ਤੁਹਾਨੂੰ ਕੋਈ ਫਰਕ ਨਹੀਂ ਆਊਗਾ। ਜਿਹੜੇ ਸਾਡੇ ਰੇਟ ਹੈ, ਮੈਂ ਤੁਹਾਨੂੰ ਪਹਿਲਾਂ ਹੀ ਦੱਸਿਆ, ਬੜੇ ਜੈਨੂਅਨ ਜਿਹੇ ਰੇਟ ਆਉਂਦੇ ਹੁੰਦੇ ਆ।
ਠੀਕ ਹੈ ਜੀ।
ਇਹ ਤੁਹਾਨੂੰ ਮਿਲ ਜੂਗੀ ਆਟੋ ਦੇ ਵਿੱਚ।
ਇਹ
ਠੀਕ ਹੈ ਜੀ, ਵਧੀਆ ਕਾਰ, ਉਹੀ ਕਲਰ ਵੇਰੀਐਂਟ ਨਾ ਵੀਰ, ਕੋਈ ਕਹਿੰਦਾ ਗ੍ਰੇ ਪਸੰਦ ਹੈ, ਕੋਈ ਕਹਿੰਦਾ ਚਿੱਟੀ ਪਸੰਦ ਹੈ, ਕੋਈ ਕਾਲੀ, ਸਾਰੀਆਂ ਹੀ ਗੱਡੀਆਂ ਆਪਣੇ ਕੋਲ।
ਸੁਰਮੇ ਰੰਗ ਦੀ ਗੱਡੀ ਹੈ ਬਾਈ ਜੀ। ਠੀਕ ਹੈ ਜੀ।
ਇਹ ਮਿਲ ਜੂਗੀ ਤੁਹਾਨੂੰ ਜੀ, ਦੋ ਹਜ਼ਾਰ ਬਾਈ ਮਾਡਲ ਹੈ, ਆਟੋ ਦੇ ਵਿੱਚ ਹੈ, ਵਧੀਆ ਕਾਰ ਹੈ। ਇਹ ਤੁਹਾਨੂੰ ਮਿਲ ਜੂਗੀ ਬਾਰਾਂ ਲੱਖ ਤੇ ਚਾਲੀ ਹਜ਼ਾਰ ਰੁਪਏ ਦੀ।
ਠੀਕ ਹੈ ਜੀ।
ਹੋਰ ਦੱਸੋ
ਹੁਣ ਬਾਈ ਤੁਹਾਨੂੰ ਅਸੀਂ ਗੱਡੀਆਂ ਹੋਰ ਵੀ ਦਿਖਾਉਂਦੇ ਆ। ਇੱਧਰ ਜੀਪ ਖੜੀ ਹੈ ਚਿੱਟੇ ਰੰਗ ਦੀ, ਇਹਦੇ ਬਾਰੇ ਬਾਈ ਤੁਹਾਨੂੰ ਜ਼ਰੂਰ ਜਾਣਨਾ ਪਾ ਦਿਓ।
ਭਾਜੀ। ਜੀਪ ਹੈਗੀ ਹੈ ਇਹ, ਪੇਡ ਨੰਬਰ ਲੱਗਿਆ ਹੋਇਆ, ਪੰਜਾਬ ਦਾ ਪੇਡ ਨੰਬਰ ਹੈ, ਪੀ ਬੀ ਬਾਈ ਪੇਡ ਨੰਬਰ ਹੈ।
ਜੀ ਬਾਈ। ਜੀ।
ਪਹਿਲੇ ਨਾਂ ਤੇ ਗੱਡੀ ਹੈ, ਡੀਜ਼ਲ ਦੇ ਵਿੱਚ। ਇਹ ਦੋ ਹਜ਼ਾਰ ਸਤਾਰਾਂ ਮਾਡਲ ਹੈ ਜੀਪ ਕੰਪਾਸ।
ਠੀਕ ਹੈ ਜੀ।
ਤੁਹਾਨੂੰ ਪਤਾ ਨਵੀਂ ਇਹ ਕਾਰ ਹੈਗੀ ਹੈ ਜਿਹੜੀ ਘੱਟੋ ਘੱਟ ਵੀ ਹੁਣ ਅਠਾਈ ਲੱਖ ਤੋਂ ਸ਼ੁਰੂ ਹੈ ਜੀ।
ਜੀ ਬਾਈ।
ਇਹ ਆਪਣੇ ਕੋਲ ਤੁਸੀਂ ਆਓਗੇ, ਤੁਹਾਨੂੰ ਸਤਾਰਾਂ ਮਾਡਲ ਡੀਜ਼ਲ ਦੀ ਪਹਿਲੇ ਨਾਂ ਦੀ ਇਹ ਮਿਲੂਗੀ ਸਿਰਫ ਛੇ ਲੱਖ ਤੇ ਅੱਸੀ ਹਜ਼ਾਰ ਰੁਪਏ ਦੇ ਵਿੱਚ।
ਠੀਕ ਹੈ ਜੀ। ਹੁਣ ਬਾਈ ਇੱਧਰ ਗੱਡੀ ਖੜੀ ਹੈ ਇੱਕ ਜੀ।
ਇਹ ਭਾਜੀ ਡਸਟਰ ਹੈ ਜੀ, ਇਹ ਵੀ ਦੋ ਹਜ਼ਾਰ ਅਠਾਰਾਂ ਮਾਡਲ ਡਸਟਰ ਹੈ, ਲੋਕਲ ਨੰਬਰ ਹੈ, ਇਹ 'ਚ ਅਲੋਏ ਲੋਏ ਸਭ ਕੰਪਨੀ ਫਿਟਡ ਆਉਂਦੇ ਹੁੰਦੇ ਆ।
ਜੀ ਬਾਈ। ਜੀ। ਠੀਕ ਹੈ ਬਾਈ
ਵਧੀਆ ਕਾਰ ਹੈ, ਜੈਨੂਅਨ ਡੀਜ਼ਲ ਦੇ ਵਿੱਚ ਹੈ।
ਜੀ।
ਇਹ ਮਿਲ ਜੂਗੀ ਤੁਹਾਨੂੰ ਸਾਢੇ ਚਾਰ ਲੱਖ ਰੁਪਏ ਦੀ, ਦੋ ਹਜ਼ਾਰ ਅਠਾਰਾਂ ਮਾਡਲ ਗੱਡੀ ਹੈ ਜੀ।
ਠੀਕ ਹੈ ਜੀ। ਹੁਣ ਉਹ ਕਹਿੰਦੇ ਜਿਹੜਾ ਹੰਡਿਆਈ ਦੀ ਗੱਡੀ ਹੈ ਜਾਂ ਹੰਡਿਆਈ ਦਾ ਗੱਡੀ ਦਾ ਇੰਜਣ ਹੈ, ਉਹਨੂੰ ਕੁਝ ਨਹੀਂ ਹੁੰਦਾ, ਝੋਟਾ ਗੱਡੀ ਹੈ। ਆਈ ਟਵੰਟੀ ਦੀ ਆਪਣੇ ਕੋਲ ਵੀ ਗੱਡੀ ਬਾਈ ਬਹੁਤ ਵਧੀਆ ਗੱਡੀ ਹੈ। ਬਾਈ ਇਹ ਗੱਡੀ ਕਿਹੜਾ ਮਾਡਲ ਹੈ, ਡਿਟੇਲ ਪੂਰੀ ਕਲੀਅਰ ਕਰ ਦਿਓ ਜੀ।
ਭਾਜੀ ਦੋ ਹਜ਼ਾਰ ਇੱਕੀ ਮਾਡਲ ਕਾਰ ਹੈ, ਸਭ ਤੋਂ ਟੌਪ ਵਾਲਾ ਮਾਡਲ ਜਿਹੜਾ ਆਈ ਟਵੰਟੀ 'ਚ ਆਇਆ ਸੀ ਨਾ, ਉਹ ਹੈ।
ਜੀ
ਇਹਦੇ ਵਿੱਚ ਸਨਰੂਫ ਵੀ ਆਂਦਾ ਹੁੰਦਾ, ਐਲੋਏ ਕੰਪਨੀ ਦੇ ਆਂਦੇ ਹੁੰਦੇ ਆ, ਪੁਸ਼ ਬਟਨ ਸਟਾਰਟ ਹੁੰਦੀ ਹੈ।
ਠੀਕ ਹੈ ਜੀ। ਜੀ ਬਾਈ। ਮਾਡਲ ਕਿਹੜਾ ਬਾਈ ਜੀ ਇਹ?
ਵਧੀਆ ਕਾਰ ਹੈ, ਦੋ ਹਜ਼ਾਰ ਇੱਕੀ ਮਾਡਲ ਹੈ ਜੀ, ਟੌਪ ਸਨਰੂਫ ਵਾਲਾ ਮਾਡਲ।
ਦੋ ਹਜ਼ਾਰ ਇੱਕੀ ਟੌਪ ਮਾਡਲ।
ਹਾਂ, ਟੌਪ ਸਨਰੂਫ ਵਾਲਾ ਮਾਡਲ ਹੈ। ਇਹ ਤੁਹਾਨੂੰ ਮਿਲ ਜੂਗੀ ਆਪਣੇ ਕੋਲ ਸਿਰਫ ਛੇ ਲੱਖ ਤੇ ਪਚੱਤਰ ਹਜ਼ਾਰ ਰੁਪਏ ਦੇ ਵਿੱਚ।
ਜੀ ਬਾਈ। ਬਾਈ ਚੱਲੀ ਕਿੰਨੀ ਹੈ ਜੀ ਇਹ?
ਚੱਲੀ ਜੈਨੂਅਨ ਹੋਈ ਹੈ ਜੀ, ਤੀਹ ਪੈਂਤੀ ਹਜ਼ਾਰ ਚੱਲੀ ਹੈ, ਜੈਨੂਅਨ ਹੈ, ਕੰਪਨੀ ਰਿਕਾਰਡ ਦੇ ਨਾਲ ਚੱਲੀ ਹੋਈ ਹੈ ਸਾਰੀ, ਸਾਰਾ ਸਾਰਾ ਕੰਪਨੀ ਰਿਕਾਰਡ ਹੈ।
ਠੀਕ, ਕੰਪਨੀ ਰਿਕਾਰਡ ਦੇ ਨਾਲ ਚੱਲੀ ਹੈ ਜੀ। ਗੱਡੀ ਬਹੁਤ ਸਾਫ਼ ਹੈ ਬਾਈ ਜੀ ਤੇ ਸਾਰੀ ਓਰੀਜਨਲ ਹੈ ਗੱਡੀ।
ਵਧੀਆ ਗੱਡੀ ਹੈ। ਗੱਡੀਆਂ ਸਾਰੀਆਂ ਤੁਹਾਡੇ ਸਾਹਮਣੇ ਆ, ਦੇਖੋ ਨਾ ਹੁਣ ਤੁਹਾਡੀ ਕੀ ਆ ਵੀ ਰੀਲ ਹੋ ਜਾਂਦੀ ਹੈ ਲੰਬੀ।
ਜੀ।
ਸਾਡੇ ਕੋਲ ਤਾਂ ਹੁਣ ਸੌ ਕਾਰਾਂ ਖੜੀਆਂ, ਸਾਰੀ ਕਾਰਾਂ ਨਹੀਂ ਦਿਖਾਉਂਦੇ, ਚੁਣਵੀਆਂ ਕਾਰਾਂ ਤੁਹਾਨੂੰ ਦਿਖਾ ਦਿੰਦੇ ਆ।
ਚੁਣਵੀਆਂ ਗੱਡੀਆਂ ਵੀ ਦਿਖਾ ਦੀਆਂ ਤੁਹਾਨੂੰ, ਗੱਡੀਆਂ ਦੇ ਸ਼ਾਰਟ ਵੀ ਜਿਹੜੇ ਉੱਪਰ ਆ ਬਾਈ ਜੀ।
ਹਾਂ,
ਕਿਸੇ ਵੀ ਘੱਟ ਤੋਂ ਘੱਟ ਰੇਟ ਦੀ ਗੱਡੀ ਲੈ ਕੇ ਆਣੀ ਹੈ, ਚਾਹੇ ਲੱਖ ਰੁਪਏ ਤੋਂ ਲੈ ਕੇ ਤੀਹ ਤੋਂ ਲੈ ਕੇ ਪੈਂਤੀ ਤੋਂ ਚਾਲੀ ਲੱਖ ਤੱਕ ਦੀਆਂ ਤੁਹਾਨੂੰ ਗੱਡੀਆਂ ਸੀ ਉੱਪਰ ਵੀਡੀਓ ਤੇ ਸ਼ਾਰਟ ਮਾਰੇ ਹੋਏ ਆ, ਉਹ ਵੀ ਤੁਸੀਂ ਗੱਡੀਆਂ ਲਿਜਾ ਸਕਦੇ ਹੋ। ਬਹੁਤ ਸੋਹਣੀਆਂ ਗੱਡੀਆਂ, ਸਾਫ਼ ਸੁਥਰੀਆਂ ਗੱਡੀਆਂ, ਕਾਗਜ਼ ਪੱਤਰ ਬਾਈ, ਕਾਗਜ਼ਾਂ ਦਾ ਗਾਰੰਟੀ ਹੈ ਨਾ?
ਕਾਗਜ਼ ਪੱਤਰ ਭਾਜੀ ਓਕੇ ਮਿਲੂਗੇ।
ਐਕਸੀਡੈਂਟ?
ਸਾਡੇ ਨਾਨ ਐਕਸੀਡੈਂਟ ਕਾਰ ਮਿਲਦੀ ਹੈ, ਲਿਖ ਕੇ ਗਾਰੰਟੀ ਹੁੰਦੀ ਹੈ, ਇਹ ਨਹੀਂ ਮੂੰਹ ਜ਼ਬਾਨੀ ਹੈ।
ਜੀ, ਠੀਕ ਹੈ ਜੀ, ਠੀਕ ਹੈ ਜੀ,
ਲਿਖ ਕੇ ਦਵਾਂਗੇ ਵੀ ਨਾਨ ਐਕਸੀਡੈਂਟ ਗੱਡੀ ਹੈ, ਐਕਸੀਡੈਂਟ ਕਾਰਾਂ ਅਸੀਂ ਰੱਖਦੇ ਹੀ ਨਹੀਂ ਹੈਗੇ।
ਜੀ ਬਾਈ, ਠੀਕ ਹੈ ਜੀ,
ਬਾਕੀ ਸਾਡੇ ਆਫਰ ਹਰਦਮ ਚੱਲਦਾ ਰਹਿੰਦਾ ਵੀ ਜੇ ਚੰਡੀਗੜ੍ਹ ਨੰਬਰ ਗੱਡੀ ਹੈ, ਚੰਡੀਗੜ੍ਹ ਦਾ ਪ੍ਰੂਫ ਹੈ ਤੁਹਾਡੇ ਕੋਲ, ਫ੍ਰੀ ਚ ਟ੍ਰਾਂਸਫਰ ਹੈ।
ਠੀਕ ਹੈ ਜੀ,
ਪੰਜਾਬ ਨੰਬਰ ਗੱਡੀ ਹੈ, ਪੰਜਾਬ ਦਾ ਪ੍ਰੂਫ ਹੈ, ਉਹ ਵੀ ਫ੍ਰੀ ਚ ਟ੍ਰਾਂਸਫਰ ਹੈ।
ਠੀਕ ਹੈ ਜੀ।
ਟ੍ਰਾਂਸਫਰ ਦੇ ਅਸੀਂ ਕੋਈ ਪੈਸੇ ਨਹੀਂ ਲੈਂਦੇ।
ਹੁਣ ਬਾਈ ਆਹ ਗੱਡੀ ਬਾਰੇ ਵੀ ਸਾਨੂੰ ਡਿਟੇਲ ਦੱਸੋ ਜੀ।
ਇਹ ਭਾਜੀ ਹੈਗੀ ਹੈ Honda City, ਦੋ ਹਜ਼ਾਰ ਬਾਈ ਮਾਡਲ ਹੈ।
Honda City ਦੋ ਹਜ਼ਾਰ, ਠੀਕ ਹੈ ਜੀ,
ਦੋ ਹਜ਼ਾਰ ਬਾਈ ਜੀ, ਦੋ ਹਜ਼ਾਰ ਬਾਈ, ਰਜਿਸਟਰਡ ਤੇਈ ਹੈ, ਵਧੀਆ ਕੰਡੀਸ਼ਨ ਦੀ ਗੱਡੀ ਹੈ, ਲੋਕਲ ਨੰਬਰ ਚੰਡੀਗੜ੍ਹ ਦਾ ਹੈ।
ਜੀ ਜੀ,
ਇਹ ਵੀ ਤੁਹਾਨੂੰ ਗੱਡੀ ਆਪਾਂ ਨੇ ਦੇ ਦੇਣੀ ਸਿਰਫ ਸੱਤ ਲੱਖ ਤੇ ਸੱਠ ਹਜ਼ਾਰ ਰੁਪਏ ਦੇ ਵਿੱਚ।
ਲੋਨ ਵੀ ਹੋ ਜਾਊਗਾ ਜੀ।
ਲੋਨ ਕਰਾ ਕੇ ਦਵਾਂਗੇ ਭਾਜੀ, ਕਮਿਸ਼ਨ ਆਪਾਂ ਕੋਈ ਨਹੀਂ ਲੈਂਦੇ ਕਸਟਮਰ ਤੋਂ, ਇਹ ਵੀ ਸਾਡਾ ਅਸੂਲ ਹੈ।
ਠੀਕ ਹੈ ਜੀ,
ਇਹ ਨਹੀਂ ਵੀ ਹੈਗਾ ਵੀ ਤੁਸੀਂ ਗੱਡੀ ਲੈ ਲਈ ਜੀ ਤਿੰਨ ਪਰਸੈਂਟ ਕਮਿਸ਼ਨ ਦਿਓ, ਇੱਕ ਰੁਪਈਆ ਕਮਿਸ਼ਨ ਦਾ ਨਹੀਂ ਲੈਣਾ, ਇੱਕ ਰੁਪਈਆ ਟ੍ਰਾਂਸਫਰ ਦਾ ਨਹੀਂ ਲੈਣਾ।
ਠੀਕ ਹੈ ਜੀ, ਠੀਕ ਹੈ ਜੀ।
ਠੀਕ
ਇਹ ਗੱਡੀ ਬਾਰੇ ਵੀ ਸਾਨੂੰ ਡਿਟੇਲ ਚ ਜ਼ਰੂਰ ਚਾਨਣਾ ਪਾ ਦਿਓ
ਭਾਜੀ, ਕਰੇਟਾ ਹੈਗੀ ਹੈ ਜੀ, ਦੋ ਹਜ਼ਾਰ ਬਾਈ ਮਾਡਲ ਗੱਡੀ ਹੈ, ਵਧੀਆ ਕਾਰ ਹੈ, ਪਹਿਲੇ ਨਾਂ ਤੇ ਔਰ ਸਭ ਤੋਂ ਟੌਪ ਵਾਲਾ ਮਾਡਲ ਹੈ, ਜਿਹ 'ਚ ਸਾਰੇ ਫੀਚਰਸ ਆਉਂਦੇ ਆ, ਰੂਫ ਵੀ ਆ ਜਾਂਦਾ, ਪੁਸ਼ ਬਟਨ, ਸਾਰੇ ਫੀਚਰਸ ਵਾਲੀ ਕਾਰ ਹੈ, ਲੋਕਲ ਨੰਬਰ ਹੈ, ਬਾਈ ਮਾਡਲ, ਡੀਜ਼ਲ ਦੇ ਵਿੱਚ।
ਜੀ। ਠੀਕ ਹੈ ਬਾਈ, ਠੀਕ ਹੈ ਜੀ,
ਇਹ ਤੁਹਾਨੂੰ ਮਿਲੂਗੀ ਸਿਰਫ ਗਿਆਰਾਂ ਲੱਖ ਤੇ ਪਚੱਤਰ ਹਜ਼ਾਰ ਰੁਪਏ ਦੇ, ਸਭ ਗਿਆਰਾਂ ਲੱਖ ਪਚੱਤਰ ਹਜ਼ਾਰ ਰੁਪਏ, ਸਭ ਤੋਂ ਟੌਪ ਵਾਲਾ ਮਾਡਲ ਹੈ ਜੀ।
ਗਿਆਰਾਂ ਲੱਖ ਪਝੱਤਰ, ਠੀਕ ਹੈ, ਠੀਕ ਹੈ ਬਾਈ ਜੀ। ਇੱਕ ਬਾਈ ਆਹ ਟਾਟਾ ਦੀ ਗੱਡੀ ਆ ਗਈ ਜੀ।
ਇਹ ਭਾਜੀ ਟਾਟਾ ਦੀ ਨੈਕਸਨ ਹੈ, ਦੋ ਹਜ਼ਾਰ ਉੱਨੀ ਮਾਡਲ ਹੈ, ਡੀਜ਼ਲ ਤੇ ਆਟੋਮੈਟਿਕ ਵੀ ਹੈ।
ਜੀ, ਠੀਕ ਹੈ ਜੀ, ਜੀ,
ਜਿਹੜੇ ਭਰਾ ਮੇਰੇ ਵੀਰ ਕਹਿੰਦੇ ਹੁੰਦੇ ਆਟੋਮੈਟਿਕ ਡੀਜ਼ਲ, ਉਹਨਾਂ ਲਈ ਡੀਜ਼ਲ ਆਟੋ ਪਹਿਲੇ ਨਾਂ ਤੇ ਹੈ, ਚੰਡੀਗੜ੍ਹ ਦਾ ਨੰਬਰ ਹੈ, ਦੋ ਹਜ਼ਾਰ ਉੱਨੀ ਮਾਡਲ ਹੈ ਜੀ।
ਠੀਕ ਹੈ ਜੀ,
ਇਹ ਤੁਹਾਨੂੰ ਮਿਲ ਜੂਗੀ ਜੀ ਸਿਰਫ ਪੰਜ ਲੱਖ ਤੇ ਪੈਂਤੀ ਹਜ਼ਾਰ ਰੁਪਏ ਦੇ ਵਿੱਚ।
ਠੀਕ ਹੈ ਜੀ। ਹੁਣ ਇੱਕ ਗੱਡੀ ਬਾਈ ਆਹ ਖੜੀ ਹੈ ਇੱਧਰ
ਇਹ ਭਾਜੀ W R V ਹੈ ਜੀ, ਦੋ ਹਜ਼ਾਰ ਅਠਾਰਾਂ ਮਾਡਲ ਹੈ।
ਜੀ, ਜੀ ਬਾਈ,
W R V ਤਿੰਨ ਚਾਰ ਖੜੀਆਂ ਆਪਣੇ ਕੋਲ, ਪੈਟਰੋਲ ਦੇ ਵਿੱਚ ਵੀ ਹੈਗੀਆਂ, ਡੀਜ਼ਲ ਦੇ ਵਿੱਚ ਵੀ ਹੈਗੀਆਂ, ਪੰਜਾਬ, ਚੰਡੀਗੜ੍ਹ ਸਾਰੇ ਨੰਬਰ ਮਿਲੂਗੇ।
ਜੀ, ਠੀਕ ਹੈ ਜੀ,
ਇਹ ਚੰਡੀਗੜ੍ਹ ਨੰਬਰ ਦੀ ਅਠਾਰਾਂ ਮਾਡਲ ਹੈ ਜੀ, W R V diesel ਦੇ ਵਿੱਚ, ਇਹਦੇ ਵਿੱਚ ਵੀ ਸਨਰੂਫ, ਸਾਰੇ ਫੀਚਰ ਆਉਂਦੇ ਹੁੰਦੇ ਆ।
ਠੀਕ ਹੈ ਬਾਈ,
ਚੌਵੀ ਪੱਚੀ ਦੀ ਐਵਰੇਜ ਹੁੰਦੀ ਗੱਡੀ ਦੀ।
ਠੀਕ ਹੈ ਜੀ।
ਇਹ ਮਿਲੂਗੀ ਤੁਹਾਨੂੰ ਜੀ ਪੰਜ ਲੱਖ ਤੇ ਪੈਂਹਠ ਹਜ਼ਾਰ ਰੁਪਏ ਦੇ ਵਿੱਚ।
ਪੰਜ ਲੱਖ ਪੈਂਹਠ ਹਜ਼ਾਰ, ਇਹ ਪੰਜ ਲੱਖ ਪੈਂਹਠ ਹਜ਼ਾਰ ਬਾਈ ਰੇਟ ਬਹੁਤ ਥੋੜਾ, ਕਿਉਂਕਿ ਹੁਣ ਠੰਡ ਆ ਚੁੱਕੀ ਹੈ, ਆਪਦੇ ਪਰਿਵਾਰ ਨਾਲ ਕਿਸੇ ਵੀਰ ਨੇ ਜਾਣਾ ਹੈ, ਕੋਈ ਜੌਬ ਤੇ ਜਾਣਾ ਹੈ ਜਾਂ ਕੋਈ ਬੱਚੇ ਨੂੰ ਸਕੂਲ ਛੱਡਣ ਜਾਣਾ ਹੈ, ਇਹ ਤੋਂ ਘੱਟ ਰੇਟ ਇਸ ਨੂੰ ਬਈ ਮੈਂ ਕਹਿੰਦਾ ਵੀ ਗੱਡੀ।
ਹਾਂਜੀ ਹਾਂਜੀ ਭਾਜੀ, ਰੇਟ ਅਸੀਂ ਬਹੁਤ ਜੈਨੂਅਨ ਜੇ ਰੱਖਦੇ ਹੁੰਦੇ ਆ, ਉਹਦਾ ਰੀਜ਼ਨ ਆਹੀ ਹੈ, ਤਾਂ ਹੀ ਸਾਡਾ ਨਾਮ ਹੈ ਕਿ ਸਤਿਗੁਰ ਕਾਰ ਬਾਜ਼ਾਰ ਤੋਂ ਗੱਡੀ ਲੈ ਕੇ ਆਓ, ਰੀਜ਼ਨੇਬਲ ਰੇਟ ਤੇ ਮਿਲੇ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ,
ਇਹ ਤੁਹਾਡੇ ਲਈ ਆਏਗੀ ਟਾਟਾ ਦੀ ਟਿਆਗੋ ਹੈ, ਚੌਵੀ ਮਾਡਲ ਕਾਰ ਹੈ, ਆਟੋਮੈਟਿਕ ਹੈ ਤੇ ਚੱਲੀ ਵੀ ਸਿਰਫ ਚੌਵੀ ਹਜ਼ਾਰ ਹੈ।
ਜੀ, ਠੀਕ ਹੈ ਬਾਈ, ਠੀਕ ਹੈ ਜੀ,
ਠੀਕ ਹੈ ਜੀ, ਲੋਕਲ ਨੰਬਰ ਹੈ, ਸਤਾਈ ਤੱਕ ਕੰਪਨੀ ਦੀ ਵਾਰੰਟੀ ਪੀਰੀਅਡ ਦੇ ਅੰਦਰ ਹੈ, ਇੰਜਨ ਗੇਅਰ ਦੀ ਸਾਰੇ ਦੀ ਵਾਰੰਟੀ ਹੈ ਦੋ ਹਜ਼ਾਰ ਸਤਾਈ ਤੱਕ।
ਜੀ ਬਾਈ, ਠੀਕ ਹੈ ਜੀ ਬਾਈ,
ਪਹਿਲੇ ਨਾਂ ਤੇ ਗੱਡੀ ਹੈ। ਇਹ ਤੁਹਾਨੂੰ ਮਿਲ ਜੂਗੀ ਜੀ ਸਿਰਫ ਚਾਰ ਲੱਖ ਤੇ ਪਚਾਸੀ ਹਜ਼ਾਰ ਰੁਪਏ।
ਠੀਕ ਹੈ ਜੀ।
ਨਵੀਆਂ ਗੱਡੀਆਂ ਰੱਖੀਆਂ ਹੋਈਆਂ, ਗੱਡੀਆਂ ਦੀ ਗਾਰੰਟੀ ਹੈ ਸਾਡੀ, ਜਿਹੜੀ ਮਰਜ਼ੀ ਗੱਡੀ ਲੈ ਜਾਓ।
ਹੁਣ ਬਾਈ ਜੀ, ਠੀਕ ਹੈ ਜੀ। ਇੱਕ ਆਹ ਗੱਡੀ ਵੀ ਆ ਗਈ ਬਾਈ ਜੀ ਮਰੂਤੀ ਦੀ।
ਇਹ ਐਸ ਕ੍ਰਾਸ ਹੈ ਭਾਜੀ, ਡੀਜ਼ਲ ਦੇ ਵਿੱਚ, ਦੋ ਹਜ਼ਾਰ ਅਠਾਰਾਂ ਮਾਡਲ, ਲੋਕਲ ਨੰਬਰ ਹੈ, ਵਧੀਆ ਇਹਦੀ ਵੀ ਐਵਰੇਜ ਵਾਲੀ ਵਧੀਆ ਕਾਰ ਹੈ, ਨਾਨ ਐਕਸੀਡੈਂਟ ਕਾਰ ਹੈ।
ਠੀਕ ਹੈ ਜੀ।
ਇਹ ਮਿਲ ਜੂਗੀ ਤੁਹਾਨੂੰ ਚਾਰ ਲੱਖ ਤੇ ਪਚੱਤਰ ਹਜ਼ਾਰ ਰੁਪਏ ਦੇ ਵਿੱਚ।
ਚਾਰ ਲੱਖ ਪਝੱਤਰ ਹਜ਼ਾਰ, ਠੀਕ ਹੈ ਜੀ।
ਹਾਂਜੀ
ਰੇਟ ਬਾਈ ਥੋੜੇ ਬਹੁਤ ਵਧੀਆ ਰੇਟ, ਜਾਇਜ਼ ਰੇਟ ਹੈ
ਭਾਜੀ, ਜੈਨੂਅਨ ਜੇ ਰੇਟ ਰੱਖੇ ਹੋਏ ਆ ਆਪਾਂ ਨੇ, ਇਹ ਨਹੀਂ ਹੈਗਾ ਕਿ ਤੁਹਾਨੂੰ ਰੇਟ ਵੱਧ ਦੇਣੇ ਆ, ਇਹੋ ਜਿਹਾ ਕੁਝ ਨਹੀਂ ਹੈਗਾ।
ਜੀ। ਠੀਕ ਹੈ ਜੀ।
ਇਹ ਹੁੰਡਈ ਦੀ ਐਕਸਟਰ ਹੈ ਜੀ, ਨਵੀਂ ਕਾਰ ਹੈ, ਬਿਲਕੁਲ ਨਵੀਂ, ਰੂਫ ਰਾਫ ਦੇਖ ਲਓ, ਅਲੋਏ ਦੇਖ ਲਓ, ਵਧੀਆ ਕੰਡੀਸ਼ਨ ਦੀ ਕਾਰ ਹੈ, ਤੇਈ ਮਾਡਲ ਹੈ ਜੀ।
ਜੀ ਜੀ ਬਾਈ, ਮਾਡਲ ਕਿਹੜਾ ਬਾਈ ਇਹ? ਠੀਕ ਹੈ ਜੀ।
ਇਹ ਵੀ ਛੱਬੀ ਤੱਕ ਹਜੇ ਵਾਰੰਟੀ ਦੇ ਵਿੱਚ ਹੈ। ਇਹ ਨਹੀਂ ਕਿ ਹੈਗਾ ਕਿ ਕੋਈ ਇੰਜਨ ਗੇਅਰ 'ਚ ਕੋਈ ਦਿੱਕਤ ਆਂਦੀ ਹੈ ਤਾਂ ਦੋ ਹਜ਼ਾਰ ਛੱਬੀ ਤੱਕ ਕੰਪਨੀ ਦੀ ਵਾਰੰਟੀ ਹੈ।
ਜੀ। ਡਿਮਾਂਡ ਕੀ ਹੈ ਬਾਈ ਦੀ?
ਮੋਹਾਲੀ ਦਾ ਨੰਬਰ ਹੈ। ਡਿਮਾਂਡ ਕੁਝ ਨਹੀਂ ਭਾਜੀ, ਇਹ ਤੁਹਾਨੂੰ ਦੇ ਦੂੰਗਾ ਜੇ ਛੇ ਲੱਖ ਤੇ ਪਚੱਤਰ ਹਜ਼ਾਰ ਰੁਪਏ ਦੇ ਵਿੱਚ ਤੇਈ ਮਾਡਲ ਗੱਡੀ ਦਊਂਗਾ ਜੀ।
ਜੀ। ਠੀਕ ਹੈ ਬਾਈ ਜੀ। ਇਹ ਗੱਡੀ ਆ ਗਈ ਬਾਈ ਜੀ।
ਇਹ ਵੀ ਡਬਲਯੂ ਆਰ ਵੀ ਜੀ, ਇਸ ਤਰ੍ਹਾਂ ਪਹਿਲਾਂ ਮੈਂ ਤੁਹਾਨੂੰ ਦੱਸੀ ਸੀਗੀ, ਉਹ ਅਠਾਰਾਂ ਮਾਡਲ ਸੀ, ਇਹ ਦੋ ਹਜ਼ਾਰ ਵੀਹ ਮਾਡਲ ਹੈ, ਪੰਜਾਬ ਦਾ ਨੰਬਰ ਹੈ, ਟੌਪ ਹੈ, ਵਿਦ ਸਨਰੂਫ ਵਾਲੀ, ਪੁਸ਼ ਬਟਨ, ਸਾਰੇ ਫੀਚਰ ਆਉਂਦੇ ਇਹ ਚ।
ਜੀ। ਠੀਕ ਹੈ ਜੀ।
ਚੌਵੀ ਪੱਚੀ ਦੀ ਐਵਰੇਜ ਹੈ ਗੱਡੀ ਦੀ।
ਜੀ ਬਾਈ।
ਇਹ ਗੱਡੀ ਤੁਹਾਨੂੰ ਦੇ ਦੂੰਗਾ ਛੇ ਲੱਖ ਤੇ ਪੰਤਾਲੀ ਹਜ਼ਾਰ ਰੁਪਏ ਦੀ, ਪਹਿਲੇ ਨਾਂ ਦੀ ਗੱਡੀ ਹੈ, ਦੋ ਹਜ਼ਾਰ ਵੀਹ ਮਾਡਲ ਹੈ ਜੀ।
ਠੀਕ ਹੈ ਬਾਈ ਜੀ। ਠੀਕ ਹੈ ਜੀ। ਹੁਣ ਆਹ ਗੱਡੀ ਆ ਗਈ ਬਾਈ ਜੀ, ਕੀਆ ਗੱਡੀ ਰਹਿ ਗਈ ਜੀ।
ਇਹ ਭਾਜੀ ਕੀਆ ਦਾ ਪ੍ਰੋਡਕਟ ਹੈ ਜੀ, ਕੀਆ ਦੀ ਸੈਲਟੋਸ, ਦੋ ਹਜ਼ਾਰ ਉੱਨੀ ਮਾਡਲ ਹੈ, ਡੀਜ਼ਲ ਦੇ ਵਿੱਚ ਹੈਗੀ ਆ, ਪਹਿਲੇ ਨਾਂ ਤੇ ਗੱਡੀ ਹੈ, ਵਧੀਆ ਕੰਡੀਸ਼ਨ ਦੀ ਕਾਰ ਹੈ, ਲੋਕਲ ਚੰਡੀਗੜ੍ਹ ਦਾ ਨੰਬਰ ਹੈ।
ਜੀ
ਇਹ ਵੀ ਵਧੀਆ ਕਾਰ ਹੈ, ਇਹ ਡੀਜ਼ਲ ਦੇ ਵਿੱਚ ਉੱਨੀ ਮਾਡਲ ਕੀਆ ਸੈਲਟੋਸ, ਇਹ ਆਪਣੇ ਕੋਲ ਮਿਲ ਜੂਗੀ ਜੀ ਸਿਰਫ ਸੱਤ ਲੱਖ ਤੇ ਪੈਂਹਠ ਹਜ਼ਾਰ ਰੁਪਏ ਦੇ ਵਿੱਚ।
ਜੀ। ਸੱਤ ਲੱਖ ਪੈਂਹਠ ਹਜ਼ਾਰ ਦੀ। ਹੁਣ ਗੱਡੀ ਬਾਈ ਆ
ਵਧੀਆ ਗੱਡੀਆਂ ਭਾਜੀ, ਦੋ ਹਜ਼ਾਰ ਅਠਾਰਾਂ ਮਾਡਲ ਹੈ, ਵਧੀਆ ਕੰਡੀਸ਼ਨ ਦੀ ਕਾਰ ਹੈ, ਪੈਟਰੋਲ ਦੇ ਵਿੱਚ, ਪਹਿਲੇ ਨਾਂ ਤੇ ਗੱਡੀ ਹੈ, ਇਹ ਤੁਹਾਨੂੰ ਮਿਲ ਜੂਗੀ ਤਿੰਨ ਲੱਖ ਤੇ ਪਚੱਤਰ ਹਜ਼ਾਰ ਰੁਪਏ ਦੇ ਵਿੱਚ।
ਜੀ ਬਾਈ। ਜੀ। ਠੀਕ ਹੈ ਜੀ।
ਹਾਂਜੀ
ਸੋ ਬਾਈ ਬਾਈਆਂ ਕੋਲੇ ਗੱਡੀਆਂ ਬਹੁਤ ਵਧੀਆ ਹੈ। ਆਉਣਾ ਕਿੱਥੇ ਹੈ? ਸਤਿਗੁਰ ਕਾਰ ਡੀਲ ਮੋਹਾਲੀ ਵਿਖੇ। ਉੱਪਰ ਮੋਬਾਈਲ ਨੰਬਰ ਹੈ ਤੇ ਪੂਰਾ ਐਡਰੈਸ ਹੈ। ਬਾਈ ਇੱਕ ਇਹ ਦੱਸ ਦਿਓ ਵੀ ਆਪਾਂ ਗੱਡੀਆਂ ਸਾਰੀਆਂ ਦਿਖਾਉਂਦੇ ਤਾਂ ਬਹੁਤ ਟਾਈਮ ਲੱਗ ਜਾਣਾ ਸੀ, ਦੋ ਤਿੰਨ ਘੰਟੇ ਦੀ ਵੀਡੀਓ ਬਣ ਜਾਣੀ ਸੀ।
ਹਾਂਜੀ ਹਾਂਜੀ
ਕਿੰਨੀਆਂ ਕੁ ਗੱਡੀਆਂ ਖੜੀਆਂ ਬਾਈ ਇੱਥੇ ਆਪਣੇ ਕੋਲੇ?
ਭਾਜੀ, ਮੈਂ ਜਿਸ ਤਰ੍ਹਾਂ ਪਹਿਲਾਂ ਵੀ ਦੱਸਿਆ ਭਰਾਵਾਂ ਨੂੰ ਕਿ ਸਾਡੇ ਕੋਲ ਘੱਟੋ ਘੱਟ ਵੀ ਸੌ ਗੱਡੀ ਦਾ ਸਟਾਕ ਹੁੰਦਾ, ਸਾਰੀਆਂ ਗੱਡੀਆਂ ਹੁੰਦੀਆਂ, ਇਹ ਨਹੀਂ ਵੀ ਤੁਹਾਨੂੰ ਇੱਕ ਕਾਰ ਦੀ ਇੱਕੇ ਮਿਲੂਗੀ।
ਠੀਕ ਹੈ ਜੀ। ਜੀ
ਆਈ ਟਵੰਟੀ ਲੈ ਲਓ, ਉਹ ਵੀ ਖੜੀਆਂ ਤਿੰਨ ਚਾਰ, ਸਵਿਫਟ ਲੈ ਲਓ, ਉਹ ਖੜੀ ਹੈ, ਕਰੇਟਾ ਖੜੀਆਂ, ਐਮ ਜੀ ਹੈਕਟਰ ਖੜੀਆਂ, ਮਤਲਬ ਸਾਰੀਆਂ ਗੱਡੀਆਂ ਦੇਖੋ, ਸਟਾਕ ਦੇਖ ਲਓ ਪਿੱਛੇ ਤੱਕ, ਇਹ ਸਾਰੀ ਆਪਣੀਆਂ ਹੀ ਗੱਡੀਆਂ ਇੱਧਰ ਇੱਧਰ ਵੀ ਖੜੀਆਂ, ਪਰਲੇ ਪਾਸੇ ਵੀ ਖੜੀਆਂ, ਸਾਰੀਆਂ ਗੱਡੀਆਂ ਅਵੇਲੇਬਲ ਹੋਣਗੀਆਂ।
ਜੀ ਜੀ ਬਿਲਕੁਲ ਜੀ। ਜੀ ਬਾਈ।
ਇਹ ਨਹੀਂ ਮੇਰੇ ਵੀਰ ਭਰਾ ਨੇ ਕਿਸੇ ਨੇ ਆਣਾ, ਹੋਰ ਕਿਤੇ ਤੁਹਾਨੂੰ ਜਾਣ ਦੀ ਲੋੜ ਨਹੀਂ, ਇੱਕ ਛੱਤ ਥੱਲੇ ਤੁਹਾਨੂੰ ਸੌ ਕਾਰਾਂ ਮਿਲੂਗੀਆਂ ਜੀ, ਆਪਣੀ ਪਸੰਦ ਦੀ ਜਿਹੜੀ ਮਰਜ਼ੀ ਗੱਡੀ ਲੈ ਲਓ।
ਜੀ ਜੀ। ਸੋ ਦੋਸਤੋ ਆਪਾਂ ਆਉਣਾ ਕਿੱਥੇ ਜੀ? ਸਤਿਗੁਰ ਕਾਰ ਡੀਲ ਮੋਹਾਲੀ ਵਿਖੇ, ਤੇ ਵੀਡੀਓ ਸ਼ੇਅਰ ਕਰਕੇ ਆਓ। ਧੰਨਵਾਦ, ਸਤਿ ਸ੍ਰੀ ਅਕਾਲ ਜੀ।